ਤੁਹਾਡੇ ਹਿਸਾਬ ਨਾਲ ਜੋ ਸਾਡੀ ਦੁਨੀਆ ਹੈ, ਜਿਵੇਂ ਕਹਿੰਦੇ ਕਿ ਸਾਰੀ ਦੁਨੀਆ ਦੇ ਵਿੱਚ ਏਕਾ ਹੋਣਾ ਚਾਹੀਦਾ ਹੈ, ਜਿਹੜੀ ਇਨਸਾਨ ਦੀ ਜੂਨ ਹੈ ਉਹ ਸੁਖੀ ਜੀਵੇ, ਕਿਤੇ ਵੀ ਕੋਈ ਦੁੱਖ ਦਰਦ ਨਾ ਰਹੇ, ਇਹਦੇ ਵਾਸਤੇ ਸਾਨੂੰ ਕਿਸ ਤਰ੍ਹਾਂ ਨਾਲ ਜੀਣਾ ਚਾਹੀਦਾ ਹੈ ਤਾਂ ਕਿਸੇ ਵੀ ਧਰਮ ਦਾ ਵਿਅਕਤੀ, ਕਿਸੇ ਵੀ ਜ਼ਾਤ ਪਾਤ ਦਾ ਵਿਅਕਤੀ, ਕਿਸੇ ਵੀ ਲੈਂਗੁਏਜ ਦਾ ਵਿਅਕਤੀ ਆਪਣੀ ਜ਼ਿੰਦਗੀ ਸ਼ਾਂਤੀ ਨਾਲ ਜੀ ਸਕੇ?
ਉਹ ਉਹ ਤਾਂ ਅੰਦਰ ਹੀ ਆਪਣੇ ਸਭ ਕੁਝ ਪਾ ਕੇ ਭੇਜਿਆ ਉਹਨੇ। ਦੇਖੋ, ਦੋ ਹਿੱਸੇ ਨੇ ਇਹਦੇ ਇਸ ਵਕਤ ਹੋਏ ਹੋਏ, ਦੋ ਕਿਸਮ ਦੀ ਇਹਦੀ ਦੁਚਿੱਤੀ ਹੈ ਸਾਡੇ ਵਿੱਚ।
ਜੀ।
ਅਸੀਂ ਕਹਿੰਦੇ ਆ ਸਾਡੇ ਦੋ ਮਨ ਨੇ, ਇਹ ਵੀ ਕਹਿ ਦਿੰਦੇ ਆ, ਦੋ ਚਿੱਤ ਨੇ, ਇਹ ਵੀ ਕਹਿ ਦਿੰਦੇ ਆ। ਇੱਕ ਹਿੱਸਾ ਇਹਦਾ ਸ਼ੈਤਾਨ ਹੈ, ਇੱਕ ਹਿੱਸਾ ਇਨਸਾਨ ਹੈ। ਇਹ ਸ਼ੈਤਾਨ ਹੈ, ਜੇ ਸ਼ੈਤਾਨ ਬਣੇ ਤਾਂ ਵੀ ਅੱਤ ਦਾ ਸ਼ੈਤਾਨ ਬਣ ਸਕਦਾ, ਜੇ ਇਨਸਾਨ ਬਣੇ ਤਾਂ ਵੀ ਅੱਤ ਦਾ ਇਨਸਾਨ ਬਣ ਸਕਦਾ, ਭਗਤ ਬਣ ਸਕਦਾ। ਇਹ ਰਾਖਸ਼ ਹੋਵੇ ਤਾਂ ਵੀ ਚੋਟੀ ਦਾ ਰਾਖਸ਼ ਬਣ ਸਕਦਾ ਹੈ, ਕਰੂਅਲ ਬਣਨਾ ਤਾਂ ਚਾਹੇ ਤਾਂ ਵੀ ਚੋਟੀ ਦਾ ਕਰੂਅਲ ਬਣ ਸਕਦਾ ਹੈ, ਤੇ ਜੇ ਦਿਆਲੂ ਬਣਨਾ ਚਾਹੇ ਤਾਂ ਵੀ ਚੋਟੀ ਦਾ ਦਿਆਲੂ ਬਣ ਸਕਦਾ। ਇਹ ਇਹਦੇ ਆਪਣੇ ਤੇ ਖੜਾ। ਹੁਣ ਦੂਜਾ ਸਵਾਲ ਇਹ ਹੈ, ਸੁੱਖ ਸਾਰੇ ਚਾਹੁੰਦੇ ਨੇ, ਹੁਣ ਸੁੱਖ ਦਾ ਫਾਰਮੂਲਾ ਕੀ ਹੈ? ਇੱਕ ਪੰਕਤੀ ਚ ਨੌਵੇਂ ਪਾਤਸ਼ਾਹ ਨੇ ਦੱਸਿਆ, ਜੇ ਸੁੱਖ ਕੋ ਚਾਹੇ ਸਦਾ, ਜੇ ਤੂੰ ਚਾਹੁੰਦਾ ਮੈਨੂੰ ਸਦਾ ਹੀ ਸੁੱਖ ਹੋਵੇ, ਪਰਮਾਨੈਂਟ ਸੁੱਖ, ਇਹ ਨਾ ਹੋਵੇ ਕਦੀ ਥੋੜਾ ਸੁੱਖ ਹੋ ਗਿਆ ਫਿਰ ਦੁੱਖ ਹੋ ਗਿਆ, ਫਿਰ ਸੁੱਖ ਹੋ ਗਿਆ ਫਿਰ ਦੁੱਖ ਹੋ ਗਿਆ, ਅਲਪ ਸੁੱਖ ਜਿਹਨੂੰ ਕਹਿੰਦੇ ਨੇ, ਉਹ ਨਹੀਂ, ਪਰਮਾਨੈਂਟ ਸੁੱਖ, ਸੁੱਖ ਫਾਰ ਐਵਰ। ਜੇ ਸੁੱਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲਿਓ, ਰਾਮ ਤੇਰੇ ਅੰਦਰ ਹੈ। ਹੁਣ ਉਹ ਰਾਮ ਕੌਣ ਹੈ ਜਿਹਨੂੰ ਇਹ ਕਿਹਾ? ਉਹ ਭਗਤ ਕਬੀਰ ਜੀ ਨੇ ਪਹਿਲਾਂ ਦੱਸਿਆ ਹੋਇਆ, ਜਿਹੜਾ ਰਾਮ ਨੌਵੇਂ ਪਾਤਸ਼ਾਹ ਕਹਿ ਰਹੇ ਨੇ ਜਿਹਨੂੰ, ਉਹ ਭਗਤ ਜੀ ਨੇ ਸਭਾ ਘਟ ਰਾਮ ਬੋਲਾ। ਜੋ ਅੰਦਰ ਆਤਮਾ ਦੀ, ਅੰਤਰਾਤਮਾ ਦੀ ਆਵਾਜ਼ ਆ, ਉਹੀ ਤਾਂ ਰਾਮ ਹੈ। ਉਹ ਆਤਮ ਰਾਮ ਲਿਓ ਪ੍ਰਵਾਨ। ਕਬੀਰ ਕਹਿੰਦਾ ਆਪਣੇ ਆਪ ਨੂੰ ਰਾਮ ਮੰਨ ਲੈ, ਤੂੰ ਰਾਮ ਹੈ, ਰਾਮ ਕੀ ਅੰਸ਼ ਰਾਮ ਹੈ ਹੁੰਦਾ। ਕਹੋ ਕਬੀਰ ਤੂੰ ਰਾਮ ਕੀ ਅੰਸ਼, ਅੰਸ਼ ਹੈ ਤੂੰ ਰਾਮ ਹੈ, ਅੰਸ਼ਾਵਤਾਰ ਹੈ ਰਾਮ ਦਾ ਇਹ ਆਦਮੀ। ਪਰ ਸਾਨੂੰ ਤਾਂ ਪ੍ਰਚਾਰ ਹੋਰ ਕਰਤਾ ਉਹਨਾਂ ਨੇ, ਝੂਠ ਬੋਲਿਆ ਇੱਥੇ। Gurbani ਨੇ ਉਹ ਝੂਠ ਤੋਂ ਖਿਲਾਫ ਰਚੀ ਗਈ, Gurbani ਨਾਲ ਉਹਨਾਂ ਨੇ ਵੈਰ ਕੀਤਾ। ਬਾਈ ਧਾਰੀਏ ਰਾਜੇ ਇਸੇ ਗੱਲ ਦਾ ਵੈਰ ਕਰਦੇ ਸੀ ਨਾ ਕਿ ਇਹ ਗੱਲਾਂ ਕਿਉਂ ਕਹਿਣਾ। ਉੱਤਰੀ ਭਾਰਤ 'ਚ ਵਿਰੋਧ ਹੋਇਆ, ਦੱਖਣੀ ਭਾਰਤ 'ਚ ਵਿਰੋਧ ਨਹੀਂ ਹੋਇਆ Gurbani ਦਾ ਕਦੇ।
ਉੱਤਰੀ ਚ ਹੋਇਆ।
ਹੂੰ।
ਦੱਖਣੀ ਭਾਰਤ ਔਰ ਉੱਤਰੀ ਭਾਰਤ ਦੀ ਆਪਸ ਵਿੱਚ ਨਹੀਂ ਮਿਲਦੀ ਵਿਚਾਰਧਾਰਾ। ਦੱਖਣੀ ਭਾਰਤ ਫਿਰ ਵੀ ਰਾਵਣ ਨਾਲ ਖੜਾ, ਰਾਵਣ ਵੇਦ ਨਾਲ ਖੜਾ, ਕ੍ਰਿਸ਼ਨ ਗੀਤਾ ਵੇਦ ਨਾਲ ਖੜੀ ਹੈ ਜ਼ਿਆਦਾ। ਇਹਨਾਂ ਨੇ ਗੜਬੜ ਕਰਤੀ, ਹੁਣ ਪੁੰਨ ਪਾਪ ਵੀ ਵਿੱਚ ਵਾੜਤਾ, ਪਰ ਵੇਦ ਨਾਲ ਖੜੀ ਹੈ। ਪੰਡਤ ਇਹ ਤੋਂ ਖਿਲਾਫ ਹੈ ਕ੍ਰਿਸ਼ਨ ਤੋਂ, ਗੀਤਾ ਪੰਡਤ ਤੋਂ ਖਿਲਾਫ ਹੈ। ਔਰ ਰਾਮ ਦਾ ਰਥ ਕ੍ਰਿਸ਼ਨ ਨੇ ਇਹਨਾਂ ਨੇ ਰੋਕਿਆ, ਯਾਦਵਾ ਨਹੀਂ ਕਿਉਂ ਰੋਕਿਆ?
ਰਾਮ ਦਾ ਰਥ।
ਹਾਂ, ਵਿਚਾਰਧਾਰਾ ਹੋਰ ਹੈ ਉਹਨਾਂ ਦੀ। ਉਹ ਗੀਤਾ ਨੂੰ ਮੰਨਦੇ ਨੇ, ਪੁੰਨ ਪਾਪ ਮੰਨਦੇ ਹੀ ਨਹੀਂ। ਯਾਦਵਾਂ ਦਾ ਲਿਖਿਆ ਵੀ ਦਾਰੂ ਪੀ ਕੇ ਲੜੇ ਨੇ ਉਹ, ਸ਼ਰਾਬ ਪੀ ਕੇ। ਇਹ ਬ੍ਰਾਹਮਣ ਸ਼ਰਾਬ ਦੇ ਖਿਲਾਫ ਹੈ, ਤੇ ਚੱਲੇ ਹੀ ਨਹੀਂ ਹਨ ਉਹ। ਸ਼ਿਵਜੀ ਜੀ ਨੇ ਉਹ ਨਹੀਂ ਪਾਉਂਦਾ ਸ਼ਿਵ ਭਗਤ। ਇਹ ਸਭ ਕੁਝ ਹੋਰੇ ਕੁਛ ਆ ਗੱਡਮੱਡ, ਤੁਸੀਂ ਕੀ ਲੈਣਾ? ਤੇ ਇਹ ਤਾਂ ਐਵੇਂ ਇਕੱਠੇ ਦਿਖਾਵੇ ਤਾਂ ਤੌਰ ਤੇ ਹੋਏ ਹੋਏ ਨੇ।
ਸਾਡਾ ਸਵਾਲ ਇਹੀ ਸੀ, ਆਮ ਵਿਅਕਤੀ ਸੁਖੀ ਜੀਵਨ ਕਿੱਦਾਂ ਜੀਵੇ ਬਿਨਾਂ ਪਰਲੋਕ?
ਹਾਂ, ਆਪਾਂ ਨੇ ਤਾਂ ਇਹ ਰੱਖਣਾ, ਹਰ ਆਦਮੀ ਧਰਮ ਕਿਸੇ ਨੂੰ ਮੰਨੇ, ਸੁਖੀ ਕਿਵੇਂ ਹੋਵੇ?
ਹਾਂਜੀ, ਕਿਸੇ ਨੂੰ ਮੰਨ। ਹਾਂਜੀ, ਬਸ ਇਹੀ।
ਸੁਖੀ ਹੋਵੇ ਤਾਂ ਜੇ ਆਪਣੇ ਰਾਮ ਦੀ ਗੱਲ ਮੰਨੇ, ਆਪਣੇ ਅੰਦਰ ਰਾਮ ਬੈਠਾ ਉਹਦੀ ਮੰਨੇ, ਅੰਤਰਾਤਮਾ ਦੀ ਮੰਨੇ। ਅੰਦਰ ਜਿਹੜੀ ਉਹ ਆਵਾਜ਼ ਆ, ਉਹ ਜੜ ਹੈ ਧਰਮ ਦੀ। ਧਰਮਰਾਜ ਅੰਦਰੇ ਬੈਠਾ, ਕਿਤੇ ਬਾਹਰ ਨਹੀਂ ਹੈ ਧਰਮਰਾਜ। ਅੰਦਰ ਐਡਮਿਟ ਕਰ ਲੈਂਦਾ ਵੀ ਆਹ ਕੰਮ ਮਾੜਾ ਹੋ ਗਿਆ, ਮੈਂ ਤੇ ਝੂਠ ਬੋਲਿਆ ਗਿਆ, ਆ ਗਲਤੀ ਹੋ ਗਈ। ਉਹ ਉਹੀ ਲਿਖਦਾ ਅੰਦਰ ਬੈਠਾ ਆਪੇ, ਕੋਈ ਨਹੀਂ ਲਿਖਦਾ ਇਹਦਾ ਲੇਖਾ, ਇਹ ਆਪੇ ਆਪਣਾ ਲਿਖਦਾ ਹੈ। ਪਾਪ ਹੋ ਜਾਂਦਾ, ਅੰਦਰੋਂ ਡਰਦਾ ਵੀ ਹੈ ਵੀ ਗਲਤੀ ਹੋ ਗਈ, ਐਡਮਿਟ ਕਰ ਲੈਂਦਾ। ਉਹ ਉੱਪਰੋਂ ਚਾਹੇ ਸ਼ੈਤਾਨ ਨਾ ਮੰਨੇ, ਖੋਪੜੀ ਵਾਲਾ ਖੋਪੜੀ 'ਚ ਬੈਠਾ ਤਾਣਾ ਬਾਣਾ ਜਾਂ ਹੋਰ ਨਕਸ਼ਾ ਦਿਖਾ ਦਿੰਦਾ, ਅੰਦਰੋਂ ਕਹਿੰਦਾ ਵੀ ਮੈਂ ਤੇ ਪਾਪ ਹੋ ਗਿਆ।
ਬਾਨਾ ਮਾਰ।
ਤੇ ਇਨਸਾਨ ਵੀ ਆਪ ਹੀ ਹੈ, ਸ਼ੈਤਾਨ ਵੀ ਆਪ ਹੀ ਹੈ। ਜੇ ਇਨਸਾਨ ਬਣ ਜਾਣ ਸਾਰੇ ਹੀ ਤਾਂ ਸੁੱਖ ਹੈ, ਸ਼ੈਤਾਨ ਬਣ ਜਾਣਗੇ ਦੁੱਖ ਹੈ ਬਸ। ਜਿਹੜਾ ਇਨਸਾਨ ਬਣ ਜੂਗਾ ਉਹ ਸਾਰੇ ਸ਼ੈਤਾਨਾਂ ਦੇ ਵਿਚਾਲੇ ਵੀ ਸੁਖੀ ਹੈ। ਉਹ ਇਕੱਲਾ ਹੋ ਜੂਗਾ, ਪਾਸੇ ਹੋ ਜੂ ਸ਼ੈਤਾਨਾਂ ਤੇ, ਉਹੀ ਹੈ। ਆਪਣੀ ਤੀਨ ਲੋਕ ਤੇ ਨਿਆਰੀ ਕਰ ਲੂ ਮਥੁਰਾ।
ਹੂੰ।
ਹਾਂ, ਹੁਣ ਅਸੀਂ ਆਪਣਾ ਦੂਰ ਆ ਕੇ ਬਹਿ ਗਏ ਸਾਰੇ ਸ਼ਹਿਰਾਂ ਤੋਂ, ਅਸੀਂ ਜ਼ਰੂਰ ਉਹਨਾਂ ਦੇ ਗੁਆਂਢ 'ਚ ਬੈਠਣਾ ਹਾਂ।
ਸੁਰਗ ਹੈ ਤੇ ਹਾਂ।
ਅਸੀਂ ਆਪਣਾ ਸੁੱਖ ਲੈਣਾ, ਉਹਨਾਂ ਨੇ ਆਪਣਾ ਮੌਜ ਕਰਨੀ ਹੈ।
ਜਿਹਨੇ ਸੁੱਖ ਦੀ ਲੋੜ ਹੋਈ, ਇੱਛਾ ਹੋਊ, ਸਾਡੇ ਕੋਲ ਇੱਥੇ ਆ ਜਾਊਗਾ। ਮੰਤਰ ਪੂਜੋ, ਸੁੱਖ ਦਾ ਮੰਤਰ ਮੰਤਰ, ਸੁੱਖ ਨਹੀਂ ਹੈ ਸਾਡੇ ਕੋਲ। ਸੁੱਖ ਦਾ ਮੰਤਰ ਤਾਂ ਹੈਗਾ, ਜੇ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲਿਓ। ਆਪਣੇ ਅੰਤਰ ਅੰਦਰ ਦੀ ਆਵਾਜ਼ ਸੁਣ,
ਰਾਮ ਆਪਣੇ ਅੰਦਰ ਹੀ ਹੈ।
ਹਾਂ, ਉਹ ਉਹਦੇ ਮੰਨਿਆ ਕਰ। ਚੱਲ, ਜਿਹੇ ਜਿਹਾ ਤੂੰ ਚਾਹੁੰਦਾ ਵੀ ਦੂਏ ਨਾਲ ਮੇਰੇ ਨਾਲ ਸਲੂਕ ਹੋਵੇ, ਉਹ ਤੋਂ ਵਧੀਆ ਦੂਏ ਨਾਲ ਕਰ। ਜੇ ਤੂੰ ਚਾਹੁੰਦਾ ਨਾ ਮੈਨੂੰ ਘਰ ਗਏ ਨੂੰ ਉਹ ਦੁੱਧ ਪਿਲਾਵੇ, ਤੂੰ ਘਿਓ ਪਾ ਕੇ ਪਿਲਾਇਆ ਕਰ ਉਹਨੂੰ। ਪਹਿਲਾਂ ਦੁੱਧ ਆਪ, ਦੁੱਧ ਵੀ ਪਿਲਾ, ਵਿੱਚ ਘਿਓ ਪਾ ਕੇ ਪਿਲਾ, ਫਿਰ ਤੂੰ ਦੁੱਧ ਦੀ ਆਸ ਕਰ ਸਕਦਾ।
ਠੀਕ ਹੈ।
ਫਿਰ ਆਸ ਫਿਰ ਬਣਾ ਕਰ, ਜੇ ਪਿਲਾਉਣਾ ਪਿਲਾ ਦੂ। ਜੇ ਉਹਦੇ ਘਰ ਵਿਚਾਰੇ ਦੇ ਨਾ ਹੋਵੇ, ਤੈਨੂੰ ਕਿੱਥੋਂ ਪਿਲਾਊ? ਆਸ ਕਰਨ ਦੀ ਕੀ ਲੋੜ ਪਈ ਹੈ ਤੈਨੂੰ?
ਹੂੰ
ਜੇ ਹੋਇਆ ਪਿਲਾਵੇ, ਨਾ ਪਿਲਾਵੇ, ਆਸ ਕਰਕੇ ਨਾ ਪਿਲਾਵੇ ਮੈਨੂੰ ਪਿਲਾਊਗਾ। ਜੇ ਤੂੰ ਇੱਛਾ ਰੱਖਦਾ ਮੈਨੂੰ ਦੁੱਧ ਪਿਲਾਵੇ ਕੋਈ, ਤੂੰ ਘਿਓ ਪਾ ਕੇ ਪਿਲਾਉਣ ਲੱਗ ਜਾ। ਜੇ ਤੂੰ ਆਸ ਰੱਖਦਾ ਵੀ ਪਤਾਸੇ ਮਿਲਣੇ ਚਾਹੀਦੇ ਨੇ
ਹੂੰ
ਕਿਸੇ ਦੇ ਘਰ ਜਾ ਕੇ ਮਿੱਠਾ, ਤੂੰ ਕੜਾਹ ਪ੍ਰਸ਼ਾਦ ਬਣਾ ਕੇ ਛਕਾ। ਗੁਰੂ ਘਰ ਕੜਾਹ ਪ੍ਰਸ਼ਾਦ ਬਣਾ ਕੇ, ਘਿਓ ਪਾ ਕੇ, ਆਟਾ ਪਾ ਕੇ ਛਕਾਉਣ ਲੱਗਿਆ। ਵਧੀਆ ਮੰਦਰਾਂ 'ਚ ਨਹੀਂ ਮਿਲਦਾ ਸੀ, ਪਤਾਸੇ ਹੀ ਮਿਲਦੇ ਸੀ।
ਹਾਂਜੀ ਹਾਂਜੀ।
ਜੇ ਤੂੰ ਇਹ ਆਸ ਰੱਖਦਾ ਤਾਂ ਉਹ ਤੋਂ ਵਧੀਆ ਚੀਜ਼ ਖਿਲਾ ਜਿਹੜੀ ਤੈਨੂੰ ਵਧੀਆ ਲੱਗਦੀ ਹੈ, ਵਾ ਫਿਰ ਤੈਨੂੰ ਖੁਸ਼ੀ ਮਿਲੂਗੀ। ਆਪ ਖਾ ਕੇ ਨਹੀਂ ਖੁਸ਼ੀ ਮਿਲਦੀ। ਆਪ ਖਾਏਗਾ ਰੋਗੀ ਹੋ ਜਾਏਗਾ, ਦੂਏ ਨੂੰ ਖਿਲਾਏਗਾ ਖੁਸ਼ੀ ਮਿਲੂਗੀ। ਆਪ ਕੜਾਹ ਪ੍ਰਸ਼ਾਦ ਖਾਈ ਜਾਓ, ਰੋਗ ਹੋ ਜਾਊਗਾ, ਓਵਰ ਫੈਟਨੈਸ ਹੋ ਜਾਊਗੀ। ਦੂਜੇ ਨੂੰ ਖਿਲਾਈ ਜਾਓ, ਤੰਦਰੁਸਤ ਰਹੇਗਾ, ਖੁਸ਼ੀ ਰਹੂਗੀ। ਇਹ ਹੈ ਸੁੱਖ। ਸਾਨੂੰ ਆਪ ਖਾ ਕੇ ਜਿਹੜੇ ਖੁਸ਼ ਹੁੰਦੇ ਨੇ ਨਾ, ਆਪ ਪਹਿਨ ਕੇ ਖੁਸ਼ ਸੁੱਖ ਚਾਹੁੰਦੇ ਨੇ, ਉਹ ਚ ਨਹੀਂ ਹੈ। ਉਹ ਚੀਜ਼ ਦੂਏ ਨੂੰ ਦੇ ਕੇ ਜਿਹੜੀ ਖੁਸ਼ੀ ਹੈ, ਉਹ ਕਿਤੋਂ ਵੀ ਨਹੀਂ ਮਿਲਣੀ, ਉਹ ਮੁੱਲ ਵੀ ਨਹੀਂ ਮਿਲਣੀ। ਤੁਸੀਂ ਇੱਥੇ ਦਸ ਬੋਰੀਆਂ ਚੌਲਾਂ ਦੀਆਂ ਲਿਆ ਕੇ, ਚਾਰ ਬੋਰੀਆਂ ਦਾ ਚੀਨੀ ਦੀਆਂ ਲਿਆ ਕੇ, ਦਸ ਪੀਪੇ ਘਿਓ ਦੇ ਲਿਆ ਕੇ ਭੰਡਾਰਾ ਕਰ ਦਿਓ, ਜਿਹੜੀ ਉਹ ਤੁਹਾਨੂੰ ਖੁਸ਼ੀ ਮਿਲ ਜੂਗੀ, ਆਪ ਖਾਧੇ ਤੇ ਨਹੀਂ ਮਿਲਣੀ।
ਹੂੰ ਨਹੀਂ ਮਿਲਦੀ। ਕਿੰਨਾ ਖਾ ਲਏਗਾ?
ਹੈਂ,
ਸਹੀ ਗੱਲ ਹੈ ਬਾਪੂ ਜੀ।
ਉਹ ਆਪ ਖਾਧੇ ਤੇ ਨਹੀਂ ਮਿਲਣੀ। ਆ ਖੜਾਓ ਨਾ ਗਰੀਬਾਂ ਨੂੰ, ਜਿਨ੍ਹਾਂ ਨੂੰ ਕਦੇ ਵਿਚਾਰਿਆਂ ਨੂੰ ਮਿਲਿਆ ਨਾ ਹੋਵੇ ਉਹ ਚੀਜ਼, ਉਹ ਵੀ ਖਾਣ ਵਿੱਚ ਆ ਕੇ, ਸਾਰੇ ਖਾਣ ਆ ਕੇ। ਇਹ ਨਾ ਹੋਵੇ ਵੀ ਚੋਣਵੇਂ ਚੋਣਵੇਂ ਬੰਦਿਆਂ ਨੂੰ, ਵੀ ਆਈ ਪੀ ਨੂੰ ਬੁਲਾ ਕੇ ਲੱਖਾਂ ਰੁਪਈਆ ਖਰਚ ਕਰਕੇ ਕਰ ਦੋ, ਉਹ ਨਹੀਂ ਗੱਲ ਫਿਰ, ਉਹ ਤੋਂ ਖੁਸ਼ੀ ਨਹੀਂ ਮਿਲਦੀ।